ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸਿੰਘ ਡੇਅਰੀ ਫਾਰਮ 'ਚ ਵੀਡੀਓ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਚਾਰ ਗਾਵਾਂ ਨੇ ਬਾਈ ਕੋਲੇ ਬਾਈ, ਇੱਕ ਤੋਕੜ ਆ ਤੇ ਤਿੰਨ ਜਿਹੜੀਆਂ ਜਰਸੀਆਂ ਤਾਜ਼ੀਆਂ ਸੂਈਆਂ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਕਿਰਪਾ ਗੁਰੂ ਰਾਮਦਾਸ ਮਹਾਰਾਜ, ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ ਨਾਲ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਸੋਹਣਾ ਚੱਲਦਾ ਵਾ, ਤੈਨੂੰ ਪਤਾ ਹਲੇ ਸਾਰੇ ਭੈਣ ਭਾਈ ਕੰਮ ਧੰਦਿਆਂ 'ਚ ਵੜੇ ਹੋਏ ਸੀ।
ਸਹੀ ਗੱਲ।
ਹੁਣ ਕੰਮ ਨੇ ਚੱਲ ਪੈਣਾ। ਬਾਕੀ ਥੋੜਾ ਜਿਹਾ ਤੈਨੂੰ ਪਤਾ ਵੀ ਗਰਮੀ ਦਾ ਫਰਕ ਪੈ ਜਾਂਦਾ।
ਸਹੀ ਗੱਲ ਆ। ਨਾਮ ਤੇ ਐਡਰੈਸ?
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ ਹੈ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ ਹੈਗੀ।
ਨੇੜੇ ਪਿੰਡ ਬਈ?
ਨੇੜੇ ਪਿੰਡ ਮੰਨ ਲਓ ਵੀ ਜੇ ਮਾਨਸਾ ਵਾਲੇ ਪਾਸਿਓਂ ਆਪਾਂ ਨੂੰ ਤਪਾ ਰਹਿ ਜਾਂਦਾ ਇਸ ਸਾਈਡ ਤੇ, ਇਧਰਲੇ ਪਾਸਿਓਂ ਮੋਗੇ ਵਾਲਾ ਪਾਸਾ ਤੇ ਭਗਤੇ ਵਾਲੇ ਪਾਸਿਓਂ ਭਦੌੜ ਰਹਿ ਜਾਂਦਾ।
ਓਕੇ।
ਬਰਨਾਲੇ ਵਾਲੀ ਸਾਈਡ ਤੋਂ ਆਪਾਂ ਨੂੰ ਸਹਿਣਾ ਨੇੜੇ ਰਹਿ ਜਾਂਦਾ।
Mobile number?
99154 66734।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਹ ਤਾਜ਼ੀਆਂ ਸੂਈਆਂ ਨੇ ਤੇ ਇਹਨਾਂ ਦੀ ਚਵਾਈ ਕਿੰਨੇ ਵਜੇ ਕਰੀ ਸਵੇਰੇ ਜੀ?
ਚੁਆਈ ਤੜਕੇ ਮੰਨ ਲਓ ਵੀ 6:30 ਤੇ 6:45 ਦੇ ਵਿੱਚ ਹੋਈ ਵੀ ਹੈ, ਤੈਨੂੰ ਪਤਾ ਇਦੂੰ ਪਹਿਲਾਂ ਤਾਂ ਚੋਏ ਨਹੀਂ ਜਾਂਦੇ।
ਤੇ ਹੁਣ ਜਿਹੜਾ ਟਾਈਮ ਆ ਬਈ 1:14 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸ਼ਾਮ ਤੱਕ ਅਡਰ ਆ ਜਿਹੜੇ ਕਰਮ ਵਾਲੀਆਂ ਨੇ ਸੋਹਣੇ ਤਿਆਰ ਕਰ ਲੈਣੇ ਆ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵਹਿੜ ਆ, ਕਿਹੜਾ ਸੂਆ ਸੂਈ ਆ?
ਇਹ ਪਲੂਣ ਸੂਈ ਵੀ ਆ।
ਕਦੋਂ ਸੂਈ ਆ ਬਈ?
ਦੋ ਦੰਦ ਆ ਮੂੰਹੋਂ।
ਓਕੇ।
ਇਹਨੂੰ ਸੂਈ ਨੂੰ ਅੱਜ ਮੰਨ ਲਓ ਵੀ ਨੌਵਾਂ ਦਿਨ ਹੈ।
ਨੌਵਾਂ ਦਿਨ।
ਹਾਂਜੀ।
ਤੇ ਬੱਚਾ ਕੀ ਆ ਮਗਰ?
ਵੱਛਾ ਜੀ ਮਗਰ।
ਬੱਚਾ ਆ ਬੈਠਾ।
ਆ ਬੈਠਾ। ਹਾਂਜੀ।
ਬੱਚਾ ਮਗਰ ਵੱਛਾ ਬਈ ਉਹ ਬੈਠਾ। ਤੇ ਫੇਸ ਦਿਖਾ ਦੇ ਕਰਮ ਵਾਲੀ ਦਾ, ਫੇਸ ਬੜਾ ਪਿਆਰਾ ਹਨਾ।
ਮੈਂ ਕਿਹਾ ਕੋਈ ਅੰਤ ਨਹੀਂ, ਚੱਕ ਪੁੱਤ ਮੂੰਹ।
ਕਿਆ ਬਾਤ ਆ, ਬਿਊਟੀ ਬਾਹਲੀ ਆ ਕਰਮ ਵਾਲੀ ਤੇ ਬੋਦੀ ਬਾਦੀ ਟੋਆ ਟੂਆ ਪੂਰਾ ਚੰਗਾ ਤੇ ਕਲਰ ਵੀ ਅਸਲ ਜਰਸੀ ਵਾਲਾ।
ਮੈਂ ਟੌਪ ਬਰੀਡ ਦੀ ਆ, 50 0 62 ਦੀ ਆ।
ਓਕੇ।
ਹਾਂ, ਆਪਣੇ ਕੋਲ ਦੀ ਆ।
ਤੇ ਲੈ ਬਾਈ ਠੰਡੀ ਦੇਖੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਬਾਈ।
ਲਿਹਾਜ਼ ਵਾਲੇ ਮੁੰਡੇ ਤੋਂ ਲਈ ਆਪਾਂ। ਆਪਣੇ ਮੰਨ ਲਾ ਵੀ ਐ ਘਰੋਂ ਹੀ ਪਲੀ ਵੀ ਆ ਆਪਣੇ।
ਓਕੇ ਬਾਈ।
ਕੋਈ ਦੂਰੋਂ ਨਹੀਂ ਲਈ ਆਪਾਂ।
ਕਿੰਨਾ ਬੌਲਾ ਹੁਣ ਤਿਆਰ ਆ?
ਅੱਜ ਮੰਨ ਕੇ ਚੱਲ ਵੀ ਆਲਾ 18 ਲੀਟਰ ਚੋ ਕੇ ਮਾਰ ਸਕਦਾ ਵਾ।
ਠੀਕ ਆ ਬਾਈ।
ਹਾਂ।
ਲੈ ਬਾਈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਫੁੱਲ ਚੰਗੀਆਂ, ਵੱਡੀ ਨਾੜ ਚੈੱਕ ਕਰ ਲਓ, ਇੱਕ ਨੰਬਰ ਆ। ਚਵਾਈ ਕਿਵੇਂ ਆ?
ਚੁਆਈ ਤਾਂ 100 ਨੰਬਰ ਹੈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ, ਕੋਈ ਚੱਕਰ ਨਹੀਂ, ਧਾਰਾਂ ਵੀ ਮਾਰ ਕੇ ਦਿਖਾ ਦਿਆਂਗੇ। ਬਰੀਡ ਫੁੱਲ ਆ, ਫੁੱਲ ਕੱਦ ਆ, ਛੋਟੀ ਨਾ ਮੰਨੋ, ਕੱਦ ਬਹੁਤ ਆ ਯਾਰ।
ਮੈਂ ਉਮਰ ਹੀ ਕੁਛ ਨਹੀਂ, 24-25 ਮਹੀਨੇ ਉਮਰ ਆ ਵੱਛੀ ਦੀ, ਵੱਛੀ ਨੇ ਹਲੇ ਕਾਂ ਬਣਨਾ ਸਿਰੇ ਸੈੱਟ।
ਸਹੀ ਗੱਲ ਆ। ਸਹੀ ਗੱਲ ਆ ਬਾਈ।
ਹਾਂ ਪੁੱਤ।
ਤੋਰਾ ਚੈੱਕ ਕਰ ਲਓ, ਜਮਾ ਘੋੜੀ ਆ, ਥੋੜਾ ਬੱਚੇ ਦਾ ਕਰਦੀ ਹੈ ਜੀ।
ਹਾਂ।
ਬੱਚੇ ਕੋਲੇ ਲੈ ਜਾਓ ਇੱਧਰ ਮਾੜਾ ਜਿਹਾ।
ਫੇਸ ਦੀ ਬਿਊਟੀ ਦੇਖੋ, ਕਮਾਲ ਆ। ਜਰਸੀ ਆ, ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ ਬਾਈ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਬਾਕੀ ਚਵਾਈ ਹੋਈ ਵੀ ਆ ਸੁਬਾਹ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸ਼ਾਮ ਤੱਕ ਅਡਰ ਜਿਹੜਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰਨਾ।
ਬਾਕੀ ਐ ਰੀੜ੍ਹ ਦੀ ਹੱਡੀ ਤੋਂ ਲੈ ਕੇ ਪਲੇਨ ਆ ਵੱਛੀ।
ਸਹੀ ਗੱਲ ਆ ਬਾਈ।
ਲੈ ਸੀਲ ਸਾਊ ਤਾਂ ਤੂੰ ਐ ਮੰਨ ਲੈ ਵਿਹੜੇ 'ਚ।
ਖੜਨੀ ਖੁੜਨੀ ਦੇਖ ਵੱਛੀ ਦੀ ਤੂੰ, ਐ ਦੋਨੇ ਕੰਨ ਕਰਮ ਵਾਲੀ ਜੋੜ ਕੇ ਖੜਦੀ ਆ।
ਮੈਂ ਕਿਹਾ ਲੈ ਨੁਕਰੀ ਘੋੜੀ ਵਰਗਾ ਨਖਰਾ ਹੈ।
ਦੇਖੀ ਲੈ, ਕਿਆ ਬਾਤ ਆ ਯਾਰ।
ਜਿਹਨੇ ਘਰੇ ਬੱਚੇ ਤਿਆਰ ਕਰਨੇ ਆ ਨਾ ਤੇ ਦੁੱਧ ਚੋਣਾ ਹੈ, ਮੇਰਾ ਦੇਖ ਅੰਦਾਜ਼ਾ ਨਾਲੇ ਗਰਮੀ ਫੁੱਲ ਪੈਂਦੀ ਆ ਵੀ 25-24 ਕਿਲੋ ਦੁੱਧ ਵੱਛੀ ਆਰਾਮਦਾਰੀ ਨਾਲ ਦੇਊ।
ਸਹੀ ਗੱਲ ਆ। ਸਹੀ ਆ। ਸਹੀ ਆ ਬਾਈ।
ਹਾਂਜੀ।
ਠੀਕ ਆ। ਤੇ ਕੀ ਮੁੱਲ ਆ ਫਿਰ ਜਾਇਜ਼ ਖਿੱਚ ਕੇ?
ਮੁੱਲ ਇਹਦਾ ਆਪਾਂ ਬੜਾ ਵੱਡਾ ਨਹੀਂ ਕਰਦੇ, 95,000 ਚੋਂ ਮਾਣ ਤਾਨ ਕਰਦੇ।
ਠੀਕ ਆ ਬਾਈ, 95,000 ਰੁਪਿਆ ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਆ ਜਾ।
ਵੈੜ ਚੰਗੀ ਆ, ਜਰਸੀ ਬਰੀਡ ਆ, ਅਸਲ ਬਰੀਡ ਆ, ਮੰਗ ਇਹਨਾਂ ਦੀ ਫੁੱਲ ਆ, ਮਿਲਦੀਆਂ ਬਹੁਤ ਘੱਟ ਨੇ ਬਾਈ। ਖਾਸ ਕਰਕੇ ਐਡਾ ਕੱਦ, ਇੰਨਾ ਚੰਗਾ ਪ੍ਰਿੰਟ, ਥਣ ਲੇਵਾ, ਸੂਈ ਸਵਾਈ ਕਿ ਨਹੀਂ ਬਾਈ?
ਆ ਬਾਕੀ ਸੂਆ ਪਹਿਲਾ।
ਬਾਕੀ ਬਿਊਟੀ ਬਹੁਤ ਆ, ਦੰਦਾਂ 'ਚ ਵੈੜ ਆ ਗਈ।
ਹਾਂ, ਦੰਦਾਂ 'ਚ ਵੱਛੀ ਬਹੁਤ ਘੱਟ ਮਿਲਦੀ ਆ ਤਾਂ, ਵੇਚਦਾ ਨਹੀਂ ਕੋਈ ਬੰਦਾ, ਵੇਚਦਾ ਵਿਰਲਾ ਯਾਰ, ਚੰਗਾ ਜਾਨਵਰ ਕਿਹੜਾ ਵੇਚਦਾ।
ਬਹੁਤ ਘੱਟ ਮਿਲਦੀ ਆ। ਸਹੀ ਗੱਲ ਆ, ਸਹੀ ਗੱਲ ਆ ਬਾਈ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ। ਠੰਡੀ ਤਾਂ ਬਾਹਲੀ ਆ ਯਾਰ ਕਰਮ ਵਾਲੀ ਹਨਾ।
ਠੰਡੀ ਦਾ ਤਾਂ ਕੋਈ ਅੰਤ ਨਹੀਂ।
ਬਾਕੀ ਚੋਣ ਦੇਖੋ, ਮੋਟਾ ਮੋਟਾ ਚੋਣ, ਹੱਥੀ ਚੋਲੋ ਚਾਹੇ ਮਸ਼ੀਨ ਨਾਲ ਚੋਲੋ, ਇੱਕ ਨੰਬਰ ਚੋਣ ਲੱਗਿਆ ਲੈ।
ਚੋਣ ਦਾ ਤਾਂ
ਬਾਹਲੀ ਚੰਗੀ ਚਵਾਈ ਆ ਨਾ ਕਰਮ ਵਾਲੀ।
ਮੈਂ ਕਿਹਾ ਚੰਗੀ ਤਾਂ ਮੈਂ ਜੇ ਆ ਵੱਛੀ ਨਹੀਂ ਚੰਗੀ ਇਹ ਤਾਂ ਰੱਬ ਦਾ ਨਾਂ ਹੈ,
ਸਹੀ ਆ। ਲੈ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ।
ਡਾਂਗ ਵਰਗੀ ਧਾਰ ਹੈ,
ਠੰਡੀ ਸੀਲ ਆ, ਬਾਹਲੀ ਚੰਗੀ ਚਵਾਈ ਆ ਕਰਮ ਵਾਲੀ। ਓਕੇ ਆ ਬਾਈ, ਬਸ ਕਰ।
ਗੁੱਲੇ ਵਰਗਾ ਥਣ ਕੱਢਦੀ ਆ ਵੱਛੀ। ਇਹਦਾ ਤੂੰ ਹਿਸਾਬ ਲਾ ਲਾ 6.5 ਕਿਲੋ ਹੋਣੇ ਆ।
ਪਸਮਾ ਕਰਕੇ। ਸਹੀ ਗੱਲ ਆ ਬਾਈ। ਤੇ ਉਹਨਾਂ ਨੂੰ ਲੇਵਾ ਦੇਖੀ ਬਾਈ। ਇੱਕ ਨੰਬਰ ਚਵਾਈ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਮੰਨ ਲਓ ਵੀ ਦੂਜਾ ਸੂਆ, ਇਹਨੂੰ 12 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਹੈ।
ਇਹ ਕਦੋਂ ਸੂਈ ਆ ਬਾਈ? ਮਗਰ ਵੱਛੀ, ਬੱਚੀ ਬੜੀ ਚੰਗੀ ਆ ਹੈਂ।
ਉੱਠ ਪੁੱਤ, ਹਾਂ ਬੱਚਾ ਬਹੁਤ ਟੌਪ ਹੈ।
ਲੈ ਬਾਈ, ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਇੱਕ ਨੰਬਰ ਆ। ਕਿਉਂ ਆਇਆ ਹੁੰਦਾ ਵੀ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਨਾ, ਜੂਠੇ ਮਿੱਠੇ ਪੱਠੇ ਖਾ ਕੇ ਨਾਲ ਹੀ ਰਲ ਜਾਂਦੀ ਹੈ।
ਹਾਂ ਹਾਂ ਲੈ ਬੱਚੇ ਦਾ ਉਹਦਾ ਲਾਲਚੀ ਹੁੰਦਾ, ਦੁੱਧ ਬੱਚੇ ਨੂੰ ਵੀ ਪਿਆਉਣਾ, ਦੁੱਧ ਵੱਛੀ ਨੂੰ ਵੀ ਪਿਆਉਣਾ।
ਹਾਂ ਸਹੀ ਗੱਲ ਆ ਬਾਈ।
ਵੱਛੀ ਨੂੰ ਅਗਲੇ ਨੇ ਹੌਸਲੇ ਨਾਲ ਪਿਆਉਣਾ, ਵੱਛੇ ਨੂੰ ਅਗਲੇ ਨੇ ਅਨਸਰ ਦੇ ਨੂੰ।
ਸਹੀ ਗੱਲ ਆ ਬਾਈ। ਲੈ ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਵਾਈ ਇਹਦੀ ਵੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਾਂਗੇ।
ਦੂਜਾ ਸੂਆ, 10-12 ਦਿਨ ਸੂਈ ਨੂੰ ਹੋਇਆ, ਮਗਰ ਵੱਛੀ ਆ। ਹੁਣ 15 ਲੀਟਰ ਦੁੱਧ ਅਗਲਾ 14 ਮੰਨ ਕੇ ਸੌਦਾ ਕਰ ਲਊ।
ਠੀਕ ਆ ਬਾਈ, 14 ਲੀਟਰ ਮੰਨ ਕੇ ਸੌਦਾ ਕਰ ਲਿਓ।
ਸਿਰ ਪਾਈਏ ਦਾ ਪਸ਼ੂ ਹੱਥ ਦਾ ਫਰਕ ਪਾ ਜਾਂਦਾ।
ਬੋਦੀ ਵਾਦੀ ਦੇ ਕਲਰ ਦੇਖ, ਅਸਲ ਜਰਸੀ ਵਾਲਾ ਕਿ ਨਹੀਂ।
ਟੌਪ ਬਰੀਡ ਹੈ ਡਾਕਟਰ, ਤੈਨੂੰ ਪਤਾ ਆਪਾਂ ਕਿਹੜਾ ਕੋਈ ਪਹਿਲੀ ਵਾਰ ਲੈਨੇ ਆ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਸੂਈ ਸਵਾਈ, ਬੱਚਾ ਮਗਰ ਵੱਛੀ, ਸਾਰੀਆਂ ਗੱਲਾਂ ਓਕੇ ਆ। ਕਿਉਂ ਵੱਛੀ ਨੇ ਨਾਲ ਹੀ ਤਿਆਰ ਹੋ ਜਾਣਾ ਜੂਠੇ ਮਿੱਠੇ ਪੱਠੇ ਖਾ ਕੇ ਕਿ ਨਹੀਂ ਬਾਈ।
ਕਿਸੇ ਪੱਖ ਚੋਂ ਆਪਣਾ ਡੰਗਰ ਤੂੰ ਐ ਮੰਨ ਲਾ ਵੀ ਹੱਥ ਰਾਣੀ ਹੋ,
ਸਹੀ ਗੱਲ ਆ,
ਮਹਿੰਗਾ ਸਸਤਾ ਅਗਲੇ ਨੇ ਵੇਖਣਾ
ਸਹੀ ਆ। ਨਹੀਂ ਪਸ਼ੂ ਯਾਰ ਖਰਾ ਹੋਵੇ, 5-4 ਹਜ਼ਾਰ ਰੁਪਇਆ ਵੱਧ ਘੱਟ 2000 ਇੱਧਰ ਉੱਧਰ, ਵੈਸੇ ਮੁੱਲ ਵੀ ਮਾਰਕੀਟ ਦੇ ਹਿਸਾਬ ਨਾਲ ਜਾਇਜ਼ ਆ ਗਏ।
ਬਸ। ਹਾਂ ਅਗਲਾ ਹੱਸ ਕੇ ਲਾਉਂਦਾ ਰੁਪਈਏ। ਜੈ ਜੈ ਜੈ।
ਵੀ ਉਹ ਆਪਾਂ ਵੈਸੇ ਗੱਲ ਕਰਦੇ ਆ ਵੀ 1000 2000 ਵੱਧ ਲੱਗ ਜੇ, ਖਰਾ ਹੋਵੇ ਡੰਗਰ।
ਚੰਗੀ ਚੀਜ਼ ਤੇ ਅਗਲੇ ਦਾ ਜੀ ਕਰਦਾ ਲਾਉਣ ਨੂੰ।
ਸਹੀ ਗੱਲ ਆ ਬਾਈ। ਬਿਊਟੀ ਦੇਖ ਬਾਈ, ਇੱਕ ਨੰਬਰ ਆ। ਮੁੱਲ ਕੀ ਆ? ਜਾਇਜ਼ ਆ ਬਾਈ, ਖਿੱਚ ਕੇ।
ਮੁੱਲ ਬਸ ਇਹਦਾ 65,000 ਰੁਪਏ ਚੋਂ ਕਰ ਦਾਂਗੇ ਮਾਨ।
ਓਕੇ ਬਾਈ, 65,000 ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਨਾ ਪੁੱਤ।
ਥਣ ਬਹੁਤ ਚੰਗਾ, ਚਵਾਈ ਆ ਜਿਹੜੀਆਂ ਧਾਰਾਂ ਮਾਰਦੇ ਆ।
ਨਾ ਪੁੱਤ।
ਸੂਈ ਸਵਾਈ ਆ। ਕਿਆ ਬਾਤ, ਚਮਕ ਵਾਲੀ ਆ ਵੈੜ ਤੇ।
ਬਾਹਲੀ ਚਮਕ ਹੈ।
ਬਾਕੀ ਬੱਚਾ ਬੜਾ ਪਿਆਰਾ ਦਿੱਤਾ ਕਰਮਾਂ ਵਾਲੀ ਨੇ, ਕਿਉਂ ਵੱਛੀ ਵੀ ਸ਼ੌਂਕ ਨਾਲ ਪਾਲਣ ਵਾਲੀ ਆ, ਇਹੋ ਜਿਹੀ ਗੱਲ ਨਹੀਂ। ਬਿਊਟੀ ਦੇਖੋ ਵੱਛੀ ਦੀ ਲੈ, ਕਿਆ ਬਾਤ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਦੋ ਬਾਈ। ਠੰਡੀ ਇਹ ਵੀ ਬਹੁਤ ਆ ਹਨਾ।
ਠੰਡੀ ਦਾ ਤਾਂ ਮੈਂ
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਲੈ। ਚੋਣ ਦੇਖਿਓ ਕਰਮਾਂ ਵਾਲੀ ਦਾ।
ਐ ਚੌਰਸ ਐ ਪਿਆ ਕੱਲਾ ਕੱਲਾ।
ਚਵਾਈ ਬਾਹਲੀ ਚੰਗੀ ਆ ਨਾ।
ਮੈਂ ਕਿਹਾ ਚਵਾਈ ਤਾਂ ਬੈਠਾ ਨਹੀਂ ਤਾਂ ਚੋਈ ਨਹੀਂ।
ਮੋਟੀ ਮੋਟੀ ਚਵਾਈ ਆ ਪੂਰੀ। ਹਾਂ, ਪੋਲੀ ਬਾਹਲੀ ਆ ਯਾਰ ਲੈ। ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਕਿੰਨੀਆਂ ਕੁ ਧਾਰਾਂ ਮਾਰੀਆਂ ਲੈ।
ਪੈਰ ਵੀ ਨਹੀਂ ਚੱਕਦੀ।
ਹਾਂ ਬਸ ਬਾਈ ਓਕੇ ਆ। ਤੇ ਥਣ ਨੇੜ ਤੋਂ ਚੈੱਕ ਕਰਵਾ ਦਿੰਦੇ ਆ। ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ, ਇੱਕੋ ਜਿਹੇ ਥਣ ਆ ਬਾਈ। ਨਾੜ ਨੂੜ ਇੱਕ ਨੰਬਰ ਆ, ਬਾਕੀ ਚੰਗੇ ਦੁੱਧ ਤੇ ਹੁਣ ਤਿਆਰ ਆ ਬਾਈ। ਤੇ ਸੂਈ ਸਵਾਈ ਮੁੱਲ ਜਮਾ ਜਾਇਜ਼ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਏ ਸੂਈ ਆ, ਦੋ ਦੰਦ ਹੀ ਇਹ ਆ ਬੱਚੀ।
ਦੋ ਦੰਦ, ਪਹਿਲਾ ਸੂਆ। ਕਦੋਂ ਸੂਈ ਆ ਬਾਈ ਇਹ?
ਇਹਨੂੰ ਮੰਨ ਲਓ 10-12 ਦਿਨ ਹੋ ਗਏ ਇਹਨੂੰ। ਇਹ ਮਾਰੀ ਬੱਚਾ।
ਆ ਖੜਾ ਬੱਚਾ ਇਹਦਾ।
ਹਾਂਜੀ।
ਠੀਕ ਆ ਬਾਈ। ਫੇਸ ਦੇਖ ਯਾਰ ਕਰਮਾਂ ਵਾਲੀ ਦਾ ਹਨਾ।
ਮੈਂ ਕਿਹਾ ਬਾਹਲੀ ਚੰਗੀ ਕੁਆਲਿਟੀ ਐ ਇਹਨੂੰ ਪੁੱਤ।
ਇੱਕ ਦੂਜੀ ਤੋਂ ਵੱਧ ਕੇ ਅੱਜ ਤਾਂ ਸਾਰੀਆਂ ਕਰਮ ਵਾਲੀਆਂ।
ਥਣ ਬੱਚੀ ਦੇ। ਥਣ ਤੇ ਫੇਸ।
ਪਸਾਂ ਤੋਂ ਲੇਵਾ ਦੇਖੋ ਇੱਕ ਨੰਬਰ। ਤੇ ਇਧਰੋਂ ਨਾੜਾਂ ਨੂੜਾਂ ਚੈੱਕ ਕਰਵਾਉਂਦੇ ਆ, ਕਮਾਲ ਦੀਆਂ ਨਾੜਾਂ ਨੇ ਲੇਵੇ ਤੇ, ਐ ਖੜੀ ਆ ਕੱਲੀ ਕੱਲੀ ਨਾੜ। ਕਿਆ ਬਾਤ ਹੈ ਯਾਰ। ਚਵਾਈ ਚੁਈ ਕਿਵੇਂ ਆ ਬਾਈ?
ਮੈਂ ਕਿਹਾ ਚਵਾਈ ਤਾਂ ਆਪਾਂ ਤੇਰੇ ਸਾਹਮਣੇ ਹੀ ਕਰਾਂਗੇ। ਚਵਾਈ ਪੱਖੋਂ ਤੇ ਹੋਰ ਤਾਂ ਆਪਣਾ ਡੰਗਰ ਜਾਂ ਕੋਈ ਤੈਨੂੰ ਦੱਸਤਾ ਪੈਸੇ ਅਗਲੇ ਨੇ ਵੇਖ ਕੇ ਲਾਉਣਾ ਚੀਜ਼।
ਸਹੀ ਹੈ। ਸਹੀ ਗੱਲ ਆ।
ਆਪਣਾ ਰੇਟ ਜਾਇਜ਼, ਡੰਗਰ ਇੱਕ ਨੰਬਰ। ਸਾਰੀਆਂ ਗੱਲਾਂ ਇਹ ਦੂਆ ਗਾਹ ਰੱਬ ਦਾ ਨਾਂ ਹੈ।
ਸਹੀ ਗੱਲ ਆ ਬਾਈ। ਨਹੀਂ ਗੱਲ
ਧੋਖਾ ਧੜੀ ਨਹੀਂ ਕਿਸੇ ਪੈਸੇ ਭਰਦਾ ਵੀ ਕਰਨਾ।
ਬਿਊਟੀ ਦੇਖ, ਪਲੀ ਵੀ ਫੁੱਲ ਲੈ।
ਕੋਈ ਨੀ।
ਕੁਆਲਿਟੀ ਦੇਖ, ਕੁਆਲਿਟੀ ਇੱਕ ਨੰਬਰ ਆ ਬਾਈ।
ਨਾ ਪੁੱਤ।
ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ।
ਹਾਂਜੀ।
ਥਣ ਬਹੁਤ ਚੰਗਾ, ਨਾੜਾਂ ਫੁੱਲ ਚੰਗੀਆਂ। ਤੇ ਟਾਈਮ ਆ ਜਿਹੜਾ ਆਪਾਂ ਵੀਡੀਓ 'ਚ ਦਿਖਾਇਆ ਸੀਗਾ, 1:15 ਦੇ ਆਸ-ਪਾਸ ਟਾਈਮ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸ਼ਾਮ ਤੱਕ ਅਡਰ ਆ ਜਿਹੜਾ ਵਧੀਆ ਤਿਆਰ ਕਰੂ। ਕੀ ਮੁੱਲ ਆ ਫਿਰ ਜਾਇਜ਼ ਖਿੱਚ ਕੇ ਜੇ?
ਖਿੱਚ ਕੇ ਬਸ ਆਪਾਂ ਇਹਦਾ 75,000 ਰੁਪਇਆ ਮੁੱਲ ਚੋਂ ਮਾਨ ਤਾਨ ਕਰਦਾ।
75,000 ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ।
ਅੱਜ 16 ਲੀਟਰ ਦੁੱਧ ਅਗਲਾ ਚੋ ਸਕਦਾ ਇਹਦੇ ਥੱਲੇ।
ਠੀਕ ਆ ਬਾਈ। ਚਮਕ ਫੁੱਲ, ਬਰੀਡ ਫੁੱਲ, ਸੂਈ ਸਵਾਈ।
ਮਾਰ
ਬਾਕੀ ਇੱਕ ਖਾਸੀਅਤ ਆ ਬਾਈ, ਤਿੰਨ ਦਿਖਾਈਆਂ, ਗਰਮੀ ਤਿੰਨੇ ਨਹੀਂ ਮੰਨਦੀਆਂ।
ਮੈਂ ਕਿਹਾ ਭੋਰਾ ਵੀ ਨਹੀਂ ਗਰਮੀ ਵਾਲੇ ਜਾਨਵਰ
ਗਰਮੀ ਘੱਟ ਹੀ ਮੰਨਣਗੀਆਂ। ਫੈਂਟ ਆ ਜਿਹੜੀ ਕਰਮਾਂ ਵਾਲੀ ਦੀ ਫੁੱਲ ਚੰਗੀ ਆਊ। ਲੈ ਆ ਖੜਾ ਬੱਚੇ ਦਾ ਵੀ ਥੋੜਾ ਜਿਹਾ ਕਰਦੀ।
ਬੱਚੇ ਦਾ ਕਰਦੀ ਆ, ਬਸ ਇੱਕ ਮਸਤ ਦੀ ਆ, ਚੌੜ ਕਰਦੀ ਆ, ਤੈਨੂੰ ਪਤਾ।
ਸਹੀ ਗੱਲ ਆ।
ਉੱਥੇ ਥੋੜੀਆਂ ਜਿਹੀਆਂ ਖੁੱਲੀਆਂ ਰਹੀਆਂ ਵਾ। ਖੁੱਲੀ ਰਹੀ ਕਰਕੇ ਚੌੜ ਕਰਦੀ ਆ। ਨਾ ਪੁੱਤ ਪਿੱਛੇ ਹਟ।
ਡੰਗ ਤੇ ਜਾ ਕੇ ਲੇਵਾ ਦੇਖੋ, ਕਮਾਲ ਦਾ ਤਿਆਰ ਕਰ ਲੂ।
ਮੈਂ ਕਿਹਾ ਆਪਣੇ ਕੋਲੇ ਵਾਲਾ ਚੋ ਕੇ ਤਿੰਨ ਟਾਈਮ ਲੀਟਰ ਮਾਰ ਕੇ ਲੈ ਜਾਵੇ।
ਸਹੀ ਗੱਲ।
ਆਪਣਾ ਕਹਿਣ ਵਾਲਾ ਨਹੀਂ, ਚੋਣ ਵਾਲਾ ਦੁੱਧ ਹੁੰਦਾ ਹੈਗਾ।
ਸਹੀ ਗੱਲ ਆ। ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਜਿਹੜੀਆਂ ਮਾਰ ਕੇ ਦਿਖਾ ਦੇ। ਠੰਡੀ ਇਹ ਵੀ ਬਹੁਤ ਆ ਯਾਰ, ਹਨਾ, ਜਿਵੇਂ ਮਰਜ਼ੀ ਧਾਰਾਂ
ਉਹ ਤਾਂ ਤੈਨੂੰ ਦੱਸਤਾ ਵੀ ਨਾ ਚੁਆਈ ਚ ਨਾ ਆਪਣਾ ਠੰਡੇ ਪਸ਼ੂ ਦਾ। ਬਾਕੀ ਅਗਲੇ ਨੇ ਆ ਕੇ ਆਪਦੀ ਤਸੱਲੀ ਕਰ ਲੈਣੀ ਹੈ।
ਸਹੀ ਗੱਲ ਆ ਬਾਈ। ਇੱਕ ਨੰਬਰ ਪਸ਼ੂ ਹੁੰਦਾ ਬਾਈ ਦਾ, ਇਹ ਖਾਸੀਅਤ ਆ, ਜਿੰਨਾ ਦੁੱਧ ਕਹਿ ਦੋਗੇ ਓਨਾ ਹੀ ਮਿਲੂਗਾ।
ਆਪਾਂ ਵੱਧ ਘੱਟ ਦੱਸ ਦਿੰਦੇ, ਆਪਾਂ ਕਿਹੜਾ ਇੱਕ ਵਾਰੀ ਵੇਚਣਾ ਹੈ।
ਸਹੀ ਗੱਲ ਆ ਬਾਈ।
ਜ਼ਿੰਦਗੀ ਭਰ ਕੰਮ ਕਰਨਾ ਜਿਹਨੇ, ਉਹ ਗਲਤ ਕਰਦਾ ਨਹੀਂ।
ਹਾਂ, ਸਹੀ ਗੱਲ ਆ ਬਾਈ। ਤੇ ਲੈ ਥਣ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ। ਬਾਕੀ ਮੁੱਲ ਜਾਇਜ਼ ਆ, ਆਹ ਮੁੱਲ ਨਹੀਂ ਛੇਤੀ ਕਿਤੋਂ ਮਿਲਣਾ ਬਾਈ।
ਇਹੋ ਜਿਹੀ ਵੱਛੀ ਦਾ ਕਿਹੜਾ ਦੇ ਦੂ?
ਪਲੀ ਵੀ ਬਹੁਤ ਆ ਯਾਰ ਵੱਛੀ।
ਲੋਕ ਐ ਤੂੰ ਮੰਨ ਲੈ ਵੀ ਅਫਸਰ ਵੱਛੀ ਲੈਣ ਵਗ ਜੇ, 45,000 ਦੀ ਮਿਲੂ ਐਡੀ।
ਸਹੀ ਗੱਲ ਆ।
ਹਲੇ ਦੋ ਦੰਦ ਆ ਵੀ, ਦੋਂਦੀਆਂ ਵੱਛੀਆਂ ਅਗਲਾ 40, 45, 45,000 ਨੂੰ ਲੈਂਦਾ।
ਕੋਈ ਵੀ ਤਾਂ ਲੱਖੋਂ ਬਾਹਰ ਮੰਗਦਾ ਅਗਲਾ।
ਹਾਂ।
ਸਹੀ ਗੱਲ ਆ ਬਾਈ।
ਸੂਈ ਵੀ ਤਾਂ ਲੱਖੋਂ ਬਾਹਰ ਘਰੋਂ ਮੰਗਦਾ। ਇਹ ਤਾਂ ਇੱਕ ਤੋਹਫੇ ਹੈ।
ਸਹੀ ਗੱਲ ਆ ਬਾਈ।
ਗਰਮੀਆਂ ਦੇ ਤੂੰ ਐ ਮੰਨ ਲੈ ਵੀ ਜਿਹੜੇ ਭਾਅ ਆਪਾਂ ਦੇਈ ਜਾਂਦੇ ਆ, ਅਫਸਰਾਂ ਵੱਛੀਆਂ ਦਾ ਭਾਅ ਕਰਦਾ ਅਗਲਾ।
ਸਹੀ ਗੱਲ ਆ ਬਾਈ। ਅੱਗੇ ਬਾਈ ਤੋਕੜ ਆ ਗਈ।
ਇਹ ਤੋਕੜ ਆ ਗਈ, ਇਹਦੇ ਥੱਲੇ ਅਗਲਾ ਮੰਨ ਲਓ ਵੀ 12 ਲੀਟਰ ਦੁੱਧ ਆ, 11 ਲੀਟਰ ਮੰਨ ਕੇ ਲੈ ਲੇ।
ਠੀਕ ਆ।
ਤੇ ਸੂਈ ਹੋਊਗੀ 4 ਮਹੀਨਿਆਂ ਦੀ, 40 ਦਿਨ ਦਾ ਟੀਕਾ ਭਰਾਇਆ ਵਾ।
ਓਕੇ।
ਅਗਲਾ ਫੰਡਰ ਮੰਨ ਕੇ ਲੈ ਲੇ।
ਓਕੇ ਬਾਈ।
ਠੀਕ ਹੈ।
ਠੀਕ ਆ। ਖੋਲ ਦੇ ਬਾਈ, ਤੋਰ।
ਸੀਲ ਸੂਲ ਦਾ, ਚੁਆਈ ਚੂਈ ਦਾ ਤੈਨੂੰ ਦੱਸਿਆ ਵੀ ਅੰਤ ਕੋਈ
ਅੰਤ ਕੋਈ ਨਹੀਂ। ਥਣ ਹੀ ਬੜਾ ਕਮਾਲ ਦਾ ਲੱਗਿਆ ਹਨਾ।
ਬਾਹਲਾ ਚੰਗਾ
ਕੱਲਾ ਕੱਲਾ ਥਣ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀਲ ਫੁੱਲ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਾਈ।
ਮੈਂ ਕਿਹਾ ਅੰਤ ਹੀ ਕੋਈ ਨਹੀਂ ਵੱਛੀ ਯਾਰ।
ਸਹੀ ਗੱਲ ਆ ਬਾਈ, ਵੱਡੀ ਨਾੜ।
ਭਾਵੇਂ ਥੱਲੇ ਲਿਟੀ ਆ।
ਹਾਂ, ਖੋਲ ਦੇ ਬਾਈ, ਫੈਟ ਬਹੁਤ ਹੁੰਦੀ ਉਹ।
ਫੈਟ ਤਾਂ ਮੱਝਾਂ ਵਰਗੀ ਇਹਦੀ।
ਠੀਕ ਆ, ਮੱਝ ਨਾਲ ਦਾ ਦੁੱਧ ਆ ਬਾਈ ਕਹਿੰਦਾ।
ਬਾਕੀ ਫੈਟ ਤਾਂ ਤੂੰ ਐ ਮੰਨ ਲੈ ਵੀ ਆਪਣੇ ਜਿਹੜੇ ਡੰਗਰ ਚਾਰੇ ਵਿਖਾਏ, ਚਾਰਾਂ ਦੀ ਫੈਟ ਵਾਲਾ, ਮਾੜੀ ਫੈਟ ਵਾਲਾ
ਬਾਕੀ ਯਾਰ ਜਿਹੜੇ ਹਿਸਾਬ ਨਾਲ ਹੁਣ ਮੌਸਮ ਚੱਲਦਾ ਨਾ, ਚਾਰੇ ਦੇ ਚਾਰੇ ਡੰਗਰ ਹੀ ਇਸ ਮੌਸਮ ਦੇ ਹਿਸਾਬ ਨਾਲ ਫੁੱਲ ਕਾਮਯਾਬ ਨੇ।
ਹਾਂ।
ਹਾਂ।
ਆ ਜਾ ਪੁੱਤ।
ਬਾਕੀ ਪਲੀ ਵੀ, ਕੱਦ, ਬਰੀਡ ਤੇ ਦੁੱਧ ਵੀ ਬਹੁਤ ਚੰਗਾ ਤਿਆਰ ਦੱਸਿਆ। ਤੇ ਮੁੱਲ ਆ ਜਿਹੜੇ ਬਾਈ ਦੇ ਜਮਾ ਬਿਲਕੁਲ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ। ਵਹਿੜਾਂ ਬਹੁਤ ਚੰਗੀਆਂ ਨੇ। ਫੇਸ ਫੂਸ ਦਿਖਾਉਂਦੇ ਆ ਕਰਮਾਂ ਵਾਲੀ ਦਾ। ਲੈ ਬਿਊਟੀ ਚੈੱਕ ਕਰੋ, ਕਿਆ ਬਾਤ।
ਇੱਕ ਗੱਲ ਹੈਗੀ ਆ ਵੀ ਵੱਛੀ ਆਪਾਂ ਫੰਡਰ ਕਰਮ ਵਾਂਗੂ ਦੇਣੀ ਆ, ਨਿਕਲੂ ਗੱਭਣੀ।
ਸਹੀ ਆ।
ਹਾਂ। ਨਾ ਪੁੱਤ।
ਤੇ ਕੀ ਮੁੱਲ ਆ ਫਿਰ ਜਾਇਜ਼ ਆ ਖਿੱਚ ਕੇ ਜੀ?
ਇਹਦਾ 27,000 ਰੁਪਏ ਚੋਂ ਮਾਣ ਤਾਨ ਕਰਦਾ।
ਚੱਕ ਜਮਾ ਜਾਇਜ਼।
ਇਹ ਵੀ ਕੋਈ 30 ਨਹੀਂ, 35।
27,000 ਚੋਂ ਮਾਣ ਤਾਨ ਹੋ ਜਾਊਗਾ, ਖਿੱਚ ਕੇ ਮੁੱਲ ਰੱਖਿਆ। ਦੁੱਧ ਵੀ ਬਾਈ ਮੈਂ ਕਹਿੰਦਾ ਫੁੱਲ ਫੈਂਟ ਵਾਲਾ ਹੋਊਗਾ। ਤੇ ਲੇਵਾ ਦੇਖੋ, ਸ਼ਾਮ ਤੱਕ ਢਿੱਲਾਈਆਂ ਕੱਢ ਦੂ, ਬਹੁਤ ਸੋਹਣਾ ਲੇਵਾ ਤਿਆਰ।
ਧਾਰਾਂ ਕੋਈ ਚੱਕਰ ਨਹੀਂ ਇਹਦੀਆਂ ਵੀ ਬਾਈ ਮਾਰ ਕੇ ਦਿਖਾ।
ਤੇਰਾ ਹਾਂ, ਤੇਰਾ ਮਨ ਹੈ ਤਾਂ ਦਾਣੇ ਦੀ ਮੁੱਠੀ ਸੱਟ ਲਾ, ਨਹੀਂ ਸਿੱਟਣੀ ਨਾ ਸੱਟ।
ਠੀਕ ਆ।
ਨਿਆਣਾ ਪਾ ਤੇ ਬਹਿ ਜਾ।
ਠੀਕ ਆ।
ਜਿਵੇਂ ਮਰਜ਼ੀ ਚੋਈ ਚੱਲ।
ਠੀਕ ਆ ਬਾਈ। ਠੰਡੀ ਇਹ ਵੀ ਬਹੁਤ ਆ ਨਾ। ਠੰਡੀ। ਜਿਵੇਂ ਮਰਜ਼ੀ ਨਿਆਣਾ ਪਾ ਕੇ ਬਹਿ ਜਾ, ਕੋਈ ਚੱਕਰ ਨਹੀਂ। ਤੇ ਚਵਾਈ ਦੇਖ,
ਦਾਣੇ ਦੀ ਮੁੱਠੀ ਪਾ ਚਾਹੇ ਨਾ ਪਾ, ਉਹ ਤੇਰੇ ਮਨ ਦੀ ਮਰਜ਼ੀ ਹੈ ਲੈ।
ਠੀਕ ਆ। ਮੋਟਾ ਮੋਟਾ ਚੋਣ ਆ ਹਨਾ। ਕਿਆ ਬਾਤ ਆ।
ਚੋਣ ਦਾ ਤਾਂ ਤੈਨੂੰ ਦੱਸਤਾ ਵੀ ਆਪਣੇ ਡੰਗਰ ਦਾ ਕੋਈ ਅੰਤ ਨਹੀਂ ਹੋਊ।
ਲੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਬਾਹਲੀ ਚੰਗੀ ਆ।
ਬਾਹਲੀ ਮੋਟੀ ਚਵਾਈ ਹੈ।
ਕਿਆ ਬਾਤ ਹੈ। ਬਾਕੀ ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ।
ਬੱਚਿਆਂ ਵਾਲਾ ਮੁੱਲ। ਹਾਂ, 27,000
ਜਮਾ ਜਾਇਜ਼ ਮੁੱਲ, 27,000 ਚ ਵੀ ਛੋੜ ਛੱਪਾ ਮਾਣ ਤਾਣ ਵਧੀਆ ਹੋ ਜੂ। ਲੈ, ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਇੱਕ ਨੰਬਰ।
ਵੱਛੀ ਦਾ ਮੁੱਲ ਆ, ਅਗਲਾ ਚੋ ਕੇ 11 ਲੀਟਰ ਲਿਜਾ ਸਕਦਾ।
ਸਹੀ ਆ। ਹੂੰ ਭਾਵੇਂ ਦੋ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂ।
ਹਾਂ।
ਵੈਸੇ ਬਾਈ ਦੀ ਖਾਸੀਅਤ ਆ, ਜਿੰਨਾ ਦੱਸਦੇ ਓਨਾ ਹੀ ਹੁੰਦਾ ਬਾਈ, ਠੀਕ ਆ ਨਹੀਂ?
ਨਾ।
ਨਗ ਸੀ ਭਰਾ ਕੋਲੇ ਚਾਰ।
ਨਿਆਣਾ ਵੀ ਖੋਲਦਾ ਆਪਾਂ ਤਾਂ ਵੀ ਕੋਈ ਪਰਵਾਹ ਨਹੀਂ।
ਸਹੀ ਆ ਬਾਈ। ਤੇ ਚਾਰ ਹੀ ਸਿਰੇ ਦੇ ਆ ਬਾਈ, ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।